15 ਸਾਲ ਦੀ, ਉਹਦੇ ਨਾਲ ਪਿੰਡ ਦੇ ਮੋਹਤਬਰ ਵਿਅਕਤੀਆਂ ਨੇ ਆ ਕੇ ਇਨਫੋਰਮੇਸ਼ਨ ਦਿੱਤੀ ਕਿ ਜੇ ਲੜਕੀ ਆ, ਇਹਦੇ ਪਿੰਡ ਦਾ ਜਿਹੜਾ ਮਤਲਬ ਚਾਚਾ ਲੱਗਦਾ ਸੀਗਾ, ਇਹ ਵਿੱਕੀ ਮਸੀਹ ਭੋਲਾ, ਸਨ ਆਫ ਭੋਲਾ ਮਸੀਹ, ਇਹਨੇ ਉਹਨੂੰ ਲੜਕੀ ਨੂੰ ਆਪਣੇ ਹਵਸ ਦਾ ਸ਼ਿਕਾਰ ਬਣਾਇਆ ਔਰ ਲਗਾਤਾਰ ਉਹਦੇ ਨਾਲ ਰੇਪ ਕਰਦਾ ਰਿਹਾ। ਉਹ 15 ਸਾਲ ਦੀ ਲੜਕੀ ਜਿਹੜੀ 5 ਮਹੀਨਿਆਂ ਤੋਂ ਪ੍ਰੈਗਨੈਂਟ ਹੋ ਗਈ। ਮਾਨਯੋਗ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆ ਕੇ, ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ, ਜਿਹੜਾ ਉਹ ਦੋਸ਼ੀ ਸੀਗਾ ਉਹਨੂੰ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ। ਦੀ ਲੜਕੀ 15 ਸਾਲ ਦੀ, ਉਹਦੇ ਨਾਲ ਪਿੰਡ ਦੇ ਮੋਹਤਬਰ ਵਿਅਕਤੀਆਂ ਨੇ ਆ ਕੇ ਇਨਫੋਰਮੇਸ਼ਨ ਦਿੱਤੀ ਕਿ ਜੇ ਲੜਕੀ ਆ, ਇਹਦੇ ਪਿੰਡ ਦਾ ਜਿਹੜਾ ਮਤਲਬ ਚਾਚਾ ਲੱਗਦਾ ਸੀਗਾ, ਇਹ ਵਿੱਕੀ ਮਸੀਹ ਭੋਲਾ, ਸਨ ਆਫ ਭੋਲਾ ਮਸੀਹ, ਇਹਨੇ ਉਹਨੂੰ ਲੜਕੀ ਨੂੰ ਆਪਣੇ ਹਵਸ ਦਾ ਸ਼ਿਕਾਰ ਬਣਾਇਆ ਔਰ ਲਗਾਤਾਰ ਉਹਦੇ ਨਾਲ ਰੇਪ ਕਰਦਾ ਰਿਹਾ। ਉਹ 15 ਸਾਲ ਦੀ ਲੜਕੀ ਜਿਹੜੀ 5 ਮਹੀਨਿਆਂ ਤੋਂ ਪ੍ਰੈਗਨੈਂਟ ਹੋ ਗਈ। ਮਾਨਯੋਗ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆ ਕੇ, ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ, ਜਿਹੜਾ ਉਹ ਦੋਸ਼ੀ ਸੀਗਾ ਉਹਨੂੰ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ। ਦੀ ਲੜਕੀ 15 ਸਾਲ ਦੀ, ਉਹਦੇ ਨਾਲ ਪਿੰਡ ਦੇ ਮੋਹਤਬਰ ਵਿਅਕਤੀਆਂ ਨੇ ਆ ਕੇ ਇਨਫੋਰਮੇਸ਼ਨ ਦਿੱਤੀ ਕਿ ਜੇ ਲੜਕੀ ਆ, ਇਹਦੇ ਪਿੰਡ ਦਾ ਜਿਹੜਾ ਮਤਲਬ ਚਾਚਾ ਲੱਗਦਾ ਸੀਗਾ, ਇਹ ਵਿੱਕੀ ਮਸੀਹ ਭੋਲਾ, ਸਨ ਆਫ ਭੋਲਾ ਮਸੀਹ, ਇਹਨੇ ਉਹਨੂੰ ਲੜਕੀ ਨੂੰ ਆਪਣੇ ਹਵਸ ਦਾ ਸ਼ਿਕਾਰ ਬਣਾਇਆ ਔਰ ਲਗਾਤਾਰ ਉਹਦੇ ਨਾਲ ਰੇਪ ਕਰਦਾ ਰਿਹਾ। ਉਹ 15 ਸਾਲ ਦੀ ਲੜਕੀ ਜਿਹੜੀ 5 ਮਹੀਨਿਆਂ ਤੋਂ ਪ੍ਰੈਗਨੈਂਟ ਹੋ ਗਈ। ਮਾਨਯੋਗ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆ ਕੇ, ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ, ਜਿਹੜਾ ਉਹ ਦੋਸ਼ੀ ਸੀਗਾ ਉਹਨੂੰ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ। ਦੀ ਲੜਕੀ 15 ਸਾਲ ਦੀ, ਉਹਦੇ ਨਾਲ ਪਿੰਡ ਦੇ ਮੋਹਤਬਰ ਵਿਅਕਤੀਆਂ ਨੇ ਆ ਕੇ ਇਨਫੋਰਮੇਸ਼ਨ ਦਿੱਤੀ ਕਿ ਜੇ ਲੜਕੀ ਆ, ਇਹਦੇ ਪਿੰਡ ਦਾ ਜਿਹੜਾ ਮਤਲਬ ਚਾਚਾ ਲੱਗਦਾ ਸੀਗਾ, ਇਹ ਵਿੱਕੀ ਮਸੀਹ ਭੋਲਾ, ਸਨ ਆਫ ਭੋਲਾ ਮਸੀਹ, ਇਹਨੇ ਉਹਨੂੰ ਲੜਕੀ ਨੂੰ ਆਪਣੇ ਹਵਸ ਦਾ ਸ਼ਿਕਾਰ ਬਣਾਇਆ ਔਰ ਲਗਾਤਾਰ ਉਹਦੇ ਨਾਲ ਰੇਪ ਕਰਦਾ ਰਿਹਾ। ਉਹ 15 ਸਾਲ ਦੀ ਲੜਕੀ ਜਿਹੜੀ 5 ਮਹੀਨਿਆਂ ਤੋਂ ਪ੍ਰੈਗਨੈਂਟ ਹੋ ਗਈ। ਮਾਨਯੋਗ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆ ਕੇ, ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ, ਜਿਹੜਾ ਉਹ ਦੋਸ਼ੀ ਸੀਗਾ ਉਹਨੂੰ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ। ਦੀ ਲੜਕੀ 15 ਸਾਲ ਦੀ, ਉਹਦੇ ਨਾਲ ਪਿੰਡ ਦੇ ਮੋਹਤਬਰ ਵਿਅਕਤੀਆਂ ਨੇ ਆ ਕੇ ਇਨਫੋਰਮੇਸ਼ਨ ਦਿੱਤੀ ਕਿ ਜੇ ਲੜਕੀ ਆ, ਇਹਦੇ ਪਿੰਡ ਦਾ ਜਿਹੜਾ ਮਤਲਬ ਚਾਚਾ ਲੱਗਦਾ ਸੀਗਾ, ਇਹ ਵਿੱਕੀ ਮਸੀਹ ਭੋਲਾ, ਸਨ ਆਫ ਭੋਲਾ ਮਸੀਹ, ਇਹਨੇ ਉਹਨੂੰ ਲੜਕੀ ਨੂੰ ਆਪਣੇ ਹਵਸ ਦਾ ਸ਼ਿਕਾਰ ਬਣਾਇਆ ਔਰ ਲਗਾਤਾਰ ਉਹਦੇ ਨਾਲ ਰੇਪ ਕਰਦਾ ਰਿਹਾ।
ਉਹ 15 ਸਾਲ ਦੀ ਲੜਕੀ ਜਿਹੜੀ 5 ਮਹੀਨਿਆਂ ਤੋਂ ਪ੍ਰੈਗਨੈਂਟ ਹੋ ਗਈ, ਮਾਨਯੋਗ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆ ਕੇ, ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ, ਜਿਹੜਾ ਉਹ ਦੋਸ਼ੀ ਸੀਗਾ ਉਹਨੂੰ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ। ਦੀ ਲੜਕੀ 15 ਸਾਲ ਦੀ, ਉਹਦੇ ਨਾਲ ਪਿੰਡ ਦੇ ਮੋਹਤਬਰ ਵਿਅਕਤੀਆਂ ਨੇ ਆ ਕੇ ਇਨਫੋਰਮੇਸ਼ਨ ਦਿੱਤੀ ਕਿ ਜੇ ਲੜਕੀ ਆ, ਇਹਦੇ ਪਿੰਡ ਦਾ ਜਿਹੜਾ ਮਤਲਬ ਚਾਚਾ ਲੱਗਦਾ ਸੀਗਾ, ਇਹ ਵਿੱਕੀ ਮਸੀਹ ਭੋਲਾ, ਸਾਨੂੰ ਭੋਲਾ ਮਸੀਹ, ਇਹਨੇ ਉਹਨੂੰ ਲੜਕੀ ਨੂੰ ਆਪਣੇ ਹਵਸ ਦਾ ਸ਼ਿਕਾਰ ਬਣਾਇਆ ਔਰ ਲਗਾਤਾਰ ਉਹਦੇ ਨਾਲ ਰੇਪ ਕਰਦਾ ਰਿਹਾ। ਉਹ 15 ਸਾਲ ਦੀ ਲੜਕੀ ਜਿਹੜੀ 5 ਮਹੀਨਿਆਂ ਤੋਂ ਪ੍ਰੈਗਨੈਂਟ ਹੋ ਗਈ, ਮਾਨਯੋਗ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆ ਕੇ, ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ, ਜਿਹੜਾ ਉਹ ਦੋਸ਼ੀ ਸੀਗਾ ਉਹਨੂੰ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ। ਦੀ ਲੜਕੀ 15 ਸਾਲ ਦੀ, ਉਹਦੇ ਨਾਲ ਪਿੰਡ ਦੇ ਮੋਹਤਬਰ ਵਿਅਕਤੀਆਂ ਨੇ ਆ ਕੇ ਇਨਫੋਰਮੇਸ਼ਨ ਦਿੱਤੀ ਕਿ ਜੇ ਲੜਕੀ ਆ, ਇਹਦੇ ਪਿੰਡ ਦਾ ਜਿਹੜਾ ਮਤਲਬ ਚਾਚਾ ਲੱਗਦਾ ਸੀਗਾ, ਇਹ ਵਿੱਕੀ ਮਸੀਹ ਭੋਲਾ, ਸਾਨੂੰ ਭੋਲਾ ਮਸੀਹ, ਇਹਨੇ ਉਹਨੂੰ ਲੜਕੀ ਨੂੰ ਆਪਣੇ ਹਵਸ ਦਾ ਸ਼ਿਕਾਰ ਬਣਾਇਆ ਔਰ ਲਗਾਤਾਰ ਉਹਦੇ ਨਾਲ ਰੇਪ ਕਰਦਾ ਰਿਹਾ। ਉਹ 15 ਸਾਲ ਦੀ ਲੜਕੀ ਜਿਹੜੀ 5 ਮਹੀਨਿਆਂ ਤੋਂ ਪ੍ਰੈਗਨੈਂਟ ਹੋ ਗਈ, ਮਾਨਯੋਗ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆ ਕੇ, ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ, ਜਿਹੜਾ ਉਹ ਦੋਸ਼ੀ ਸੀਗਾ ਉਹਨੂੰ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ।